ਦੇਖੋ ਮੈਂ ਜੇ ਆਪਣੀ ਗੱਲ ਵੀ ਕਰਾਂ ਮੈਨੂੰ ਨਿੱਜੀ ਤੌਰ ਤੇ ਵੀ ਜਦੋਂ ਦਾ ਸੋਭਾ ਦਾ ਸੁਣਿਆ ਬੜੀ ਮੰਨ ਨੂੰ ਜਿਹੜੀ ਥੇਸ ਪਹੁੰਚੀ ਹੈ ਕੱਲੇ ਮੈਨੂੰ ਕਿ ਜਿੰਨੇ ਵੀ ਭਾਰਤੀ ਨੇ ਕਿਉਂਕਿ ਕੱਲ ਦਾ ਜਦੋਂ ਦਾ ਸਾਰੇ ਅਸੀਂ ਲਾਈਵ ਬੈਠੇ ਮੈਚ ਦੇਖ ਰਹੇ ਸੀਗੇ ਹੌਕੀ ਦਾ ਵੀ ਫੋਗੜ ਦਾ ਵੀ ਤੇ ਬੜਾ ਚਾਹ ਚੜਿਆ ਵੀ ਪਹਿਲੀ ਵਾਰ ਹੁਣ ਆਪਣੀ ਕਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ ਇਹ ਸੰਕਲਪ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ ਜੀ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦਵਾਰ ਸਕੀਮ ਦੀ ਸ਼ੁਰੂਆਤ ਕੀਤੀ ਗਈ ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ ਇਸ ਤਹਿਤ ਪੰਜਾਬ ਭਰ ਚ ਕੈਂਪ ਲਗਾਏ ਜਾ ਰਹੇ ਹਨ ਇਹਨਾਂ ਕੈਂਪਾਂ ਚ ਸਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ ਜਿਸ ਤੇ ਚਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ ਸਭ ਤੋਂ ਪਹਿਲਾਂ ਮੈਂ ਸਤਿ ਆਕਾਂ ਨੂੰ ਸਨ ਮਾਨ ਮੁੱਖ ਮੰਤਰੀ ਪੰਜਾਬ ਦੀ ਦਾ ਧੰਨਵਾਦ ਕਰਨਾ ਚਾਹਾਂਗਾ ਇੱਕੇ ਛੱਤ ਹੇਠਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਆ ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀਬਾਲਾ ਜੀ ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਸਰ ਦੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਰੋਜ਼ਮਰਾਂ ਦੀਆਂ ਮੁਸ਼ਕਲਾਂ ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਗਾਰ ਆਪਦੇ ਦੁਆਰ ਇਸ ਸਕੀਮ ਦਾ ਲਾਭ ਲੈਣ ਦੀ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ ਕੋਈ ਸਾਡੇ ਭਾਰਤੀ ਕੁੜੀ ਐਡੀ ਵੱਡੀ ਉਪਲਬਧੀ ਤੇ ਪਹੁੰਚੀ ਹੈ ਕਿ ਸਾਡੇ ਦੇਸ਼ ਲਈ ਮੈਡਲ ਲੈ ਕੇ ਆਉ ਤੇ ਅੱਜ ਜਦੋਂ ਦਾ ਸਵੇਰ ਤੋਂ ਪਤਾ ਚੱਲਿਆ ਤੁਸੀਂ ਸੋਸ਼ਲ ਮੀਡੀਆ ਦੇਖੋ ਕਿਤੇ ਦੇਖੋ ਹਰ ਕਿਸੇ ਦੀ ਜ਼ੁਬਾਨ ਤੇ ਹੀ ਚਰਚਾ ਵੀ ਆਰ ਬਹੁਤ ਵੱਡਾ ਤੱਕਾ ਜਿਹੜਾ ਸਾਡੀ ਕੁੜੀ ਨਾਲ ਹੋਇਆ ਤੇ ਮੈਂ ਕਹੂੰਗਾ ਫੁਗਾਰਤ ਨੂੰ ਵੀ ਕਿ ਸਾਰਾ ਦੇਸ਼ ਸਾਡੀ ਬੱਚੀ ਦੇ ਸਾਡੀ ਜਿਹੜੀ ਧੀ ਦੇ ਨਾਲ ਹੈ ਕਿ ਉਹਨੇ 140 ਕਰੋੜ ਜਿਹੜੇ ਦੇਸ਼ ਵਾਸੀ ਉਹਨਾਂ ਜਿਹੜਾ ਦਿਲ ਹੈ ਉਹ ਜਿੱਤਿਆ ਤੇ ਉਹ ਰੋਲ ਮਾਡਲ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿੰਨੇ ਵੀ ਜਿਹੜੇ ਖਿਡਾਰੀ ਨੇ ਤੇ ਬਾਕੀ ਜਿੱਥੋਂ ਤੱਕ ਰੀ ਇਨਕੁਆਰੀ ਦੀ ਜਾਂਚ ਕਿਉਂਕਿ ਜਿੰਨੇ ਵੀ ਨਾਲ ਟੀਮ ਗਈ ਹੈ ਜਿੰਨੇ ਵੀ ਸਾਰੇ 올림픽 ਐਸੋਸੀਏਸ਼ਨ ਸਾਰੇ ਐਕਸਪੀਰੀਅੰਸ ਬੰਦੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਿਉਂਕਿ weight ਕਿਉਂਕਿ ਚਾਹੇ ਬਾਕਸਰਾ ਚਾਹੇ weight ਹਾਂ ਰੈਸਲਰ ਨੇ ਉਹਨਾਂ ਦਾ ਕਿਸ ਤਰ੍ਹਾਂ weight ਘਟਦਾ ਕੀ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਸਾਰੇ ਐਕਸਪੀਰੀਅੰਸ ਟੀਮ ਸੀ ਇਹ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਕਿਉਂ weight ਨਹੀਂ ਕਟਿਆ ਜਾਂ ਕਿਸ ਤਰ੍ਹਾਂ ਡਿਸਕਵਾਲਿਫਾਈ ਕੀਤਾ ਗਿਆ ਇਹਦੀ ਮੈਨੂੰ ਲੱਗਦਾ ਕਿ ਜਾਂਚ ਜਿਹੜੀ ਹੈ ਉਹ ਜ਼ਰੂਰ ਜਿਹੜੀ ਆ ਹੋਣੀ ਚਾਹੀਦੀ ਹੈ ਤੇ ਬਾਕੀ ਮੈਂ ਇਹ ਕਹੂੰਗਾ ਕਿ ਸਾਡੀ ਧੀ ਆ ਜਿਹੜੀ ਫਰਗਾਟੂ ਚੜ੍ਹਦੀ ਕਲਾ ਵਿੱਚ ਰਹੇ ਦੇਸ਼ ਦੀ ਸਾਰਾ ਦੇਸ਼ ਉਹਦੇ ਨਾਲ ਹੈ ਤੇ ਦੇਸ਼ ਨੂੰ ਬਹੁਤ ਜਿਹੜੀਆਂ ਉਮੀਦਾਂ ਨੇ ਇੱਕ ਦਿਨ ਵਿੱਚ ਪੰਜ ਮੈਚ ਜਿੱਤਣਾ ਔਰ ਉਸਕੇ ਬਾਅਦ ਉਮੀਦ ਸੀ ਕਿ ਭਾਰਤ ਵਿੱਚ ਇੱਕ 골ਡ ਜੋ ਹੈ ਉਹ ਆਏਗਾ ਲੱਗਦਾ ਹੈ ਕਿ ਉਮੀਦੇ ਉੱਪਰ ਪਾਣੀ ਫਿਰਾ ਦੇਖੋ ਮੈਂ ਤਾਂ ਕਹਿ ਰਿਹਾ ਜੀ ਇਸੇ ਗੱਲ ਦਾ ਤਾਂ ਜਿਹੜਾ ਦੁੱਖ ਹੈ ਕਿ ਇਹ ਇਨੀ ਵੱਡੀ ਜਿਹੜੀ ਸਾਰਿਆਂ ਨੂੰ ਸਾਨੂੰ ਖੁਸ਼ੀ ਸੀ ਤੁਸੀਂ ਦੇਖੋ ਵੀ ਉਹਦੇ ਮੈਂਟਲੀ ਅੱਜ ਦੀ ਕਿਹੜੀ ਕੀ ਹਾਲਾਤ ਜਿਹੜੇ ਆ ਅਫਗਾਨ ਦੇ ਜਿਹੜੇ ਆ ਉਹ ਹੋਣੇ ਆ ਕਿ ਓਕੇ ਸਾਰੇ ਲੋਕਾਂ ਨੂੰ ਜਿਹੜੀਆਂ ਉਮੀਦਾਂ ਸੀ ਪਰ ਮੈਂ ਇਹ ਸਮਝਦਾ ਕਿ ਇਹਦੇ ਨਾਲ ਕਹਿ ਲਓ ਵੀ ਜਿਹੜੀ ਇਸ ਘਟਨਾ ਜੋ ਵੀ ਇਹ ਘਟਨਾਕ੍ਰਮ ਹੋਇਆ ਸਾਰਾ ਦੇਸ਼ ਉਹਦੇ ਨਾਲ ਆ ਚਲੋ ਦੁੱਖ ਦਾ ਜਿਹੜਾ ਹੋਇਆ ਹੀ ਹੈ ਉਮੀਦਾਂ ਜਿਹੜੀਆਂ ਟੁੱਟੀਆਂ ਨੇ ਪਰ ਮੈਡਲ ਲਿਆ ਕੇ ਵੀ ਚਲੋ ਸਾਰਿਆਂ ਲਈ ਸਾਡੇ ਲਈ ਰੋਲ ਮਾਡਲ ਸੀ ਸਾਡੀ ਗੋਲਡਨ ਗਰ ਸੀ ਤੇ ਸਾਡੇ ਲਈ ਅੱਜ ਵੀ ਉਹ ਉਹੀ ਹੈ ਸਮਾਉ ਦੇ ਹੋਰ ਵੀ ਜਿਹੜਾ ਸਨਮਾਨ ਹੈ ਉਹਦੇ ਲਈ ਵਧਿਆ ਕਿ ਕਿਸ ਤਰ੍ਹਾਂ ਉਹਨੇ ਜੋ ਦੱਸਦੀ ਹੈ ਟੀਮ ਕਿ ਪੂਰੀ ਰਾਤ ਪਰ ਜਿਹੜੀ ਜਾਗ ਕੇ ਜਿਹੜੀ ਹੈ ਮਿਹਨਤ ਕੀਤੀ ਬੜਾ ਕਸ਼ਮਕਸ਼ਾ ਜਿਹੜੀ ਉਹ ਕੀਤੀ ਪਰ ਜੋ ਵੀ ਹੋਇਆ ਉਹਦੀ ਜਾਂਚ ਵੀ ਹੋਵੇ ਤੇ ਮੈਂ ਇਹ ਕਹੂੰਗਾ ਕਿ ਸਾਰੇ ਅਸੀਂ ਨਿੱਜੀ ਤੌਰ ਤੇ ਸਾਰਾ ਦੇਸ਼ ਉਹਦੇ ਨਾਲ ਲੇਕਿਨ ਸਰ ਅਗਰ ਬਾਤ ਕਰੇ ਹਾਕੀ ਦਾ ਮੈਚ ਵੀ ਹੋਇਆ ਕਿਸ ਤਰੀਕੇ से ਆਪ ਦੇਖ ਰਹੇ ਹੈ ਲਗਾਤਾਰ ਨੂੰ ਕਿ ਮੈਂ ਉਹ ਹੀ ਆ ਜਿੱਥੇ ਇਕੱਠੇ ਮੈਚ ਚੱਲ ਰਹੇ ਸੀ ਜਿੱਥੇ ਹਾਕੀ ਵਾਲਿਆਂ ਦਾ ਸਾਨੂੰ ਬੜਾ ਦੁੱਖ ਸੀ ਕਿਉਂਕਿ ਬਹੁਤੇ ਪਲੇਅਰਾਂ ਨੂੰ ਹਾਕੀ ਵਾਲਿਆਂ ਨੂੰ ਮੈਂ ਨਿੱਜੀ ਤੌਰ ਤੇ ਵੀ ਜਾਣਦਾ ਪੰਜਾਬ ਦੇ ਜਿਹੜੇ ਖਿਡਾਰੀ ਨੇ ਤੇ ਇਕੱਲਾ-ਇਕੱਲਾ ਕਹਿ ਲੋ ਵੀ ਜਦੋਂ ਉਹਨਾਂ ਦੀ ਡੀ ਦੇ ਨੇੜੇ ਬਾਲ ਜਾਂਦੀ ਤੇ ਆਪਣੇ ਅਸੀਂ ਵੀ ਮੈਨੂੰ ਲੱਗਦਾ ਵੀ ਮੈਚ ਬੈਠ ਕੇ ਨਹੀਂ ਦੇਖਿਆ ਹੋਣਾ ਸਾਰੇ ਜਿਹੜੇ ਵੀ ਐ ਖੜ ਕੇ ਵੀ ਹੁਣ ਵੀ ਗੋਲ ਹੋਇਆ ਹੁਣ ਵੀ ਹੋਇਆ ਤੇ ਲੀਡ ਮਿਲ ਗਈ ਸੀ 1-0 ਦੀ ਸਾਨੂੰ ਇਹ ਸੀਗਾ ਵੀ ਚਲੋ ਕਹਿ ਲੋ ਵੀ ਜਿੱਤਾਂਗੇ ਮਾਡੇ ਹੀ ਕੱਲ ਐਵੇਂ ਲੱਗਿਆ ਵੀ ਜਿਵੇਂ ਕੱਲ ਕਿਸਮਤ ਨੇ ਸ਼ਾਇਦ ਜਿਹੜਾ ਸਾਥ ਨਹੀਂ ਦਿੱਤਾ ਸਾਡੀ ਟੀਮ ਬਹੁਤ ਵਧੀਆ ਖੇਡੀ ਸਾਡੇ ਖਿਡਾਰੀ ਬਹੁਤ ਵਧੀਆ ਖੇਡੇ ਮਿਹਨਤ ਕੀਤੀ ਕਿਤੇ ਨਾ ਕਿਤੇ ਕੱਲ ਮੈਨੂੰ ਲੱਗਦਾ ਵੀ ਜਿਹੜੀ ਕਿਸਮਤ ਕੰਨੀਓ ਜਿਹੜੇ ਆ ਕੱਲ ਹਾਰ ਗਏ ਪਰ ਹੁਣ ਵੀ ਸਾਨੂੰ ਉਮੀਦ ਹੈ ਕਿਉਂਕਿ ਬ੍ਰੌਂਜ਼ ਮੈਡਲ ਲਈ ਜਿਹੜਾ ਮੈਚ ਆ ਉਹ ਬਾਕੀ ਹੈ ਤੇ ਟੀਮ ਬਹੁਤ ਅੱਛਾ ਪਰਫਾਰਮ ਕਰ ਰਹੀ ਹੈ ਤੇ ਹਰਮਨ ਦੀ ਅਗਵਾਈ 'ਚ ਪੂਰੀ ਉਮੀਦ ਹੈ ਕਿ ਭਾਰਤ ਲਈ ਬ੍ਰੌਂਜ਼ ਮੈਡਲ ਜਿਹੜਾ ਜ਼ਰੂਰ ਹੈ ਉਹ ਆਊਗਾ लगातार पंजाब की तरफ से आपकी तरफ से मुद्दे उठाए जा रहे हैं कौन-कौन से ऐसे मुद्दे हैं जो आप उठाना चाहते थे अभी तक नहीं उठा पाए और कौन से ऐसे मुद्दे हैं जो आपने उठाए देखो मुद्दे का चलो बड़े हैं जेड़े पिछले सेशन च मैं जदों तो चल रहे बजट सेशन हर मुद्दे पे जेड़ी गल कीती है नौजवानों दी बेरोजगारी तो लेके किसानों दे मसलेयां तक पंजाब दे नाल जो वितकरा कीता ओदे ते ਸਾਰੇ ਮੁੱਦਿਆਂ ਜਿਹੜੀ ਗੱਲ ਹੈ ਮੈਂ ਲੋਕ ਸਭਾ ਦੇ ਅੰਦਰ ਰੱਖੀ ਅੱਜ ਵੀ ਮੈਂ ਫਾਈਨੈਂਸ ਤੇ ਜਿਹੜਾ ਬੋਲਿਆ ਕਿ ਤੁਸੀਂ ਜਿਹੜਾ ਸਾਰਾ ਜਿਹੜਾ ਬਜਟ ਹੈ ਜਾਂ ਜਿਹੜੀਆਂ ਦੀ ਪ੍ਰੋਵੀਜ਼ਨਸ ਹੈ ਤੁਸੀਂ ਕੇਵਲ ਤੇ ਕੇਵਲ ਜਿਹੜੇ ਵੱਡੇ ਘਰਾਣਿਆਂ ਕਾਰਪੋਰੇਟ ਘਰਾਣੇ ਉਹਨਾਂ ਦੇ ਹਿਸਾਬ ਨਾਲ ਰੱਖੀਆਂ ਗਈਆਂ ਹਨ ਕਿਉਂਕਿ ਤੁਸੀਂ ਦੇਖੋ ਵੀ ਕਾਰਪੋਰੇਟ ਟੈਕਸ ਦੇ ਵਿੱਚ 22% ਜਿਹੜੀ 30 ਤੋਂ ਘਟਾ ਕੇ 22% ਕਰ ਦਿੱਤਾ ਗਿਆ ਕਰੋੜਾ ਰੁਪਏ ਦਾ ਫਾਇਦਾ ਜਿਹੜਾ ਵੱਡੇ ਘਰਾਣੇ ਨੂੰ ਪਚਾਇਆ ਤੇ ਤੁਸੀਂ ਛੋਟੇ ਜਿਹੜੇ ਆ ਮੀਡਲ ਕਲਾਸ ਲੋਕ ਹੈ ਉਹਨਾਂ ਦੇ ਬੋਝ ਪਾਉਂਦਾ ਜਿਹੜਾ ਕੰਮ ਹੈ ਸਰਕਾਰ ਆ ਜਿਹੜਾ ਉਹ ਕਰ ਰਹੀ ਹੈ ਜਿਹੜੀ ਰਿਪੋਰਟ ਵੀ ਆ ਉਹਦੇ ਅਨੁਸਾਰ 1% ਆਬਾਦੀ ਕੋਲੇ 40% ਦੇਸ਼ ਦੀ ਜਿਹੜੀ ਸਮਰਾਇਆ ਜਿਹੜਾ ਵੈਲਥ ਹੈਗੀ ਤੇ ਉਹ 40% ਕੇਵਲ 30% ਜਿਹੜਾ ਟੈਕਸ ਹੈ ਉਹ ਭਰ ਰਹੇ ਆ ਤੇ ਬਾਕੀ ਜਿਹੜਾ 77% ਟੈਕਸ ਹੈ ਉਹ ਦੇਸ਼ ਦੇ ਜਿਹੜੇ ਆਮ ਲੋਕ ਹੈ ਜਿਹੜੇ ਕੈਲੋਬੀ ਉਹ ਲੋਕ ਜਿਹੜਾ ਪਰ ਕੈਪੀਟਨ ਕਮ ਦੇ ਹਿਸਾਬ ਨਾਲ ਗੱਲ ਕਰੀ ਜਿਹੜੇ 136ਵੇਂ ਨੰਬਰ ਤੇ ਆ ਦੁਨੀਆ ਚ ਉਹ 77% ਸਾਡੇ ਜਿੰਦੀ ਗੱਲ ਕਰਦੇ ਆ ਕਿ ਜੀ ਪੰਜਵੀਂ ਸਭ ਤੋਂ ਵੱਡੀ ਜੀਡੀਪੀ ਆ ਉਹਦਾ ਭਰ ਰਿਹਾ 32 ਲੱਖ ਕਰੋੜ ਚੋਂ 14.5 ਲੱਖ ਅ ਜਿਹੜਾ ਇੰਡਾਇਰੈਕਟ ਜਿਹੜਾ ਟੈਕਸ ਹੈ ਤੇ ਤਕਰੀਬਨ 12 ਲੱਖ ਜਿਹੜਾ ਡਾਇਰੈਕਟ ਟੈਕਸ ਹੈ ਜਿਹੜੇ ਮਿਡਲ ਕਲਾਸ ਲੋਕ ਆ ਜਿਹੜੇ ਉਹ ਭਰਦੇ ਆ ਹਨਾ ਤੋ ਸਾਰਾ ਬੋਝ ਜਿਹੜਾ ਲੋਕਾਂ ਤੇ ਪੈ ਰਿਹਾ ਤੇ ਲੋਕਾਂ ਨੂੰ ਇਸ ਬਜਟ ਦੇ ਵਿੱਚ ਛੂਟ ਵੀ ਜਿਹੜੀ ਆ ਕੋਈ ਨਹੀਂ ਦਿੱਤੀ ਗਈ ਹਨਾ ਤੇ ਨਵੇਂ ਨਵੇਂ ਜਿਹੜੇ ਟੈਕਸ ਲਗਾ ਕੇ ਲੋਕਾਂ ਦੇ ਬੋਝ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਿਆ ਹ ਤੱਕ ਤੁਸੀਂ ਦੇਖੋ ਵੀ ਜਿਹੜਾ ਇੰਸ਼ੋਰੈਂਸ ਹੈਲਥ ਇੰਸ਼ੋਰੈਂਸ ਹੈ ਉਹਦੇ ਦੇ ਵੀ 18% ਜੀਐਸਟੀ ਸੋ ਅੱਜ ਮੈਂ ਜੇਕਰ ਕੀਤਾ ਵੀ ਇਹ ਵੀ ਹੈਲਥ ਇੰਸ਼ੋਰੈਂਸ ਵੀ ਮਾਫ ਕੀਤਾ ਜਾਵੇ ਲਾਈਫ ਇੰਸ਼ੋਰੈਂਸ ਇੰਸ਼ੋਰੈਂਸ ਤੇ ਵੀ ਟੈਕਸ ਹੈ ਜਿਹੜਾ ਜੀਐਸਟੀ ਅਟੈਚ ਆਵੇ ਤੇ ਤੁਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰਦੇ ਸੀ ਤੁਸੀਂ ਐਗਰੀਕਲਚਰ ਜਿਹੜੇ ਇੰਪਲੀਮੈਂਟਸ ਆ ਉਹਨਾਂ ਤੇ ਵੀ ਜਿਹੜਾ ਟ ਉਹ ਲਗਾ ਰੱਖਿਆ ਸੋ ਉਹਦਾ ਵੀ ਮੈਂ ਜ਼ਿਕਰ ਕੀਤਾ ਕਿ ਜਿਹੜਾ ਟੈਕਸ ਹੈ ਉਹ ਹਟਾਇਆ ਜਾਵੇ ਤੇ ਐਦਾਂ ਦੀ ਜਿਹੜੀ ਕਹੋ ਵੀ ਆਉਣ ਵਾਲੇ ਸਮੇਂ ਚ ਬਜਟ ਤਿਆਰ ਕੀਤਾ ਜਾਵੇ ਜਿਹਦੇ ਨਾਲ ਆਮ ਲੋਕਾਂ ਦੇ ਬੋਝ ਘੱਟ ਪਵੇ ਇਨਡਾਇਰੈਕਟ ਟੈਕਸ ਹੈ ਜਿਹੜੇ ਘੱਟ ਤੋਂ ਘੱਟ ਲੱਗਣ ਤੇ ਜਿਹੜੇ ਟੈਕਸ ਹੈ ਉਹ ਕਿਤੇ ਨਾ ਕਿਤੇ ਜਿਹੜਾ ਡਾਇਰੈਕਟ ਟੈਕਸ ਜਾਂ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਜਿਨ੍ਹਾਂ ਨੂੰ ਕਮਾਈ ਬਹੁਤ ਜ਼ਿਆਦਾ ਹੋ ਰਹੀ ਹੈ ਜਿਨ੍ਹਾਂ ਦੀ 25 25 ਗੁਣਾ ਕਮਾਈ ਵਧ ਗਈ ਉੱਥੇ ਠੀਕ ਹੈ ਥੋੜਾ ਬੋਝ ਪਾਇਆ ਜਾ ਸਕਦਾ ਪਰ ਦੇਸ਼ ਦੇ ਜਿਹੜੇ ਆਮ ਨਾਗਰਿਕ ਆ ਉਹਨਾਂ ਦੇ ਬੋਝ ਜਿਹੜਾ ਘਟਾਉਣਾ ਚਾਹੀਦਾ ਜਿਹੜੇ ਪਹਿਲੇ ਹੀ ਮਹਿੰਗਾਈ ਦੀ ਜਿਹੜੀ ਮਾਰ ਆ ਉਹ ਚੱਲ ਰਹੀ ਹੈ ਠੀਕ ਹੈ ਜੀ ਇਹ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ